ਮੈਂ ਮੋਹਨ ਸਿੰਘ ਬੱਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ। ਅੱਜ ਦਾ ਜਿਹੜਾ ਅਸੀਂ ਇੱਥੇ ਐਸਡੀਐਮ ਦਫ਼ਤਰ ਸਾਹਮਣੇ ਰੋਸ ਧਰਨਾ ਦੇ ਰਹੇ ਹਾਂ, ਉਹ ਭਾਰਤ ਦੀਆਂ 500 ਕਿਸਾਨ ਜਥੇਬੰਦੀਆਂ ਦੇ ਸੱਦੇ 'ਤੇ ਸਾਰੇ ਭਾਰਤ ਅੰਦਰ ਡੀਸੀ ਦਫ਼ਤਰਾਂ ਦੇ ਬਾਹਰ ਅੱਜ ਜਿਹੜੇ ਰੋਸ ਧਰਨੇ ਦਿੱਤੇ ਜਾ ਰਹੇ ਆ, ਉਹਦੀ ਕੜੀ ਵਜੋਂ ਅਸੀਂ ਵੀ ਇੱਥੇ ਇਹ ਧਰਨਾ ਦੇ ਕੇ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਤਿੰਨ ਖੇਤੀ ਕਾਲੇ ਕਾਨੂੰਨ ਤੁਸੀਂ ਲਿਆਂਦੇ ਆ, ਇਹ ਲੋਕਾਂ ਦੇ, ਕਿਸਾਨਾਂ ਦੇ ਮੌਤ ਦੇ ਵਾਰੰਟ ਆ। ਇਹਨਾਂ ਨੂੰ ਅਸੀਂ ਕਦੇ ਚਿੱਤ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਨੂੰ ਰੱਦ ਕਰਨਾ ਪਊਗਾ। ਅੱਜ ਜਿੰਨਾ ਵੱਡਾ ਲੋਕ ਸੰਘਰਸ਼ ਬਣ ਗਿਆ, ਇਕੱਲੇ ਕਿਸਾਨੀ ਦਾ ਨਹੀਂ ਗਾ, ਇਹ ਸਾਰੇ ਕਿਰਤੀ ਲੋਕਾਂ ਦਾ ਬਣ ਗਿਆ, ਭਾਰਤ ਦਾ ਬਣ ਗਿਆ, ਵਰਲਡ ਪੱਧਰ ਦਾ ਬਣ ਗਿਆ। ਇਹ ਅੱਜ ਮੋਦੀ ਸਰਕਾਰ ਨੂੰ ਕੰਧ 'ਤੇ ਲਿਖਿਆ ਪੜ੍ਹਨਾ ਚਾਹੀਦਾ ਕਿ ਜੋ ਇਹ ਗੱਲ ਇੰਨੀ ਉੱਭਰ ਕੇ ਆ ਗਈ ਆ ਕਿ ਕਿਉਂਕਿ ਇਹ ਜਿਹੜਾ ਖੇਤੀ ਦਾ ਸਾਰਾ ਧੰਦਾ ਇਹ ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਜਾ ਰਹੀ ਆ, ਉਹਦੇ ਵਿਰੋਧ ਦੇ ਵਿੱਚ ਜਿਹੜੇ ਕਿਰਤੀ ਲੋਕ ਆ ਉਹਨਾਂ ਨੇ ਆਪਣਾ ਸੰਘਰਸ਼ ਬਣਾ ਲਿਆ। ਅੱਜ ਪੰਜਾਬ ਦੇ ਕਿਸਾਨਾਂ ਨੇ ਇਸ ਸੰਘਰਸ਼ ਨੂੰ ਇਸ ਪੱਧਰ ਤੱਕ ਲੈ ਗਏ ਆ ਕਿ ਵਰਲਡ ਲੈਵਲ 'ਤੇ ਬਾਹਰਲੇ ਲੋਕ ਵੀ ਇਸ ਸੰਘਰਸ਼ ਵਿੱਚ ਸ਼ਾਮਲ ਹੋ ਰਹੇ ਆ। ਇੱਥੋਂ ਤੱਕ ਕੈਨੇਡਾ ਦਾ ਪ੍ਰਧਾਨ ਮੰਤਰੀ ਟਰੂਡੋ ਵੀ ਇਹ ਮਤੇ ਪਾਸ ਕਰ ਰਿਹਾ ਕਿ ਇਹ ਜਿਹੜਾ ਕਾਨੂੰਨ ਆ, ਕਾਲੇ ਕਾਨੂੰਨ ਆ ਖੇਤੀ ਦੇ, ਇਹ ਸਾਰੇ ਲੋਕਾਂ ਦੀ ਤਬਾਹੀ ਦੇ ਆ, ਕਿਉਂਕਿ ਕੈਨੇਡਾ ਦੇ ਵਿੱਚ ਪਹਿਲਾਂ ਹੀ 2012 ਤੋਂ ਉਹ ਹਾਰਪਰ ਦੀ ਸਰਕਾਰ ਨੇ ਇਹ ਲਾਗੂ ਕੀਤਾ ਸੀਗਾ। ਉਹ ਦੇ ਸਿੱਟੇ ਜਿਹੜੇ ਆ ਅੱਜ ਉਹਨਾਂ ਦੇ ਸਾਹਮਣੇ ਆ, ਕਿਉਂਕਿ ਜਦੋਂ ਉਹਨਾਂ 2012 ਦੇ ਵਿੱਚ ਲਾਗੂ ਕੀਤਾ C18 ਜਿਹੜਾ ਇਹ ਐਕਟ ਲਿਆਂਦਾ ਸੀਗਾ, ਅਤੇ ਉਦੋਂ 3,29,00,860 ਜਿਹੜੇ ਛੋਟੇ ਖੇਤੀ ਕਰਦੇ ਸੀ ਕਿਸਾਨ, ਉਹਨਾਂ ਜਦੋਂ 2019 ਦੇ ਵਿੱਚ ਇਹ ਐਨਾਲਿਸਿਸ ਕੀਤਾ ਤਾਂ ਸਿਰਫ 29,000 ਕਿਸਾਨ ਉਹਦੇ ਵਿੱਚ ਰਹਿ ਗਿਆ। 3 ਕਰੋੜ ਜਿਹੜੇ ਕਿਸਾਨ ਆ ਉਹ ਖੇਤੀ ਤੋਂ ਬਾਹਰ ਹੋ ਗਏ। ਇਸ ਤਰ੍ਹਾਂ ਹੀ ਭਾਰਤ ਦੇ ਜਿਹੜੇ 85% ਲੋਕ, ਜਿਹੜੀ ਭਾਰਤ ਸਰਕਾਰ ਮੰਨਦੀ ਆ ਵੀ ਛੋਟੇ ਕਿਸਾਨ ਆ ਜਿਨ੍ਹਾਂ ਤੋਂ 2.5 ਤੋਂ 5 ਏਕੜ ਤੱਕ ਜ਼ਮੀਨ ਦੀ ਆ, ਉਹ ਇਸ ਖੇਤੀ ਤੋਂ ਬਾਹਰ ਹੋ ਜਾਣੇ ਆ। ਤਾਂ ਇਹ ਭਰਮ ਪਾ ਲਿਆ ਸੀ ਮੋਦੀ ਸਰਕਾਰ ਨੇ। ਪਹਿਲਾਂ ਇਹ 2006 ਦੇ ਵਿੱਚ ਲਾਗੂ ਕੀਤਾ ਹੋਇਆ ਹੋਰਾਂ ਸਟੇਟਾਂ ਦੇ ਵਿੱਚ, ਪਰ ਪੰਜਾਬ ਵਿੱਚ ਜਦੋਂ ਹੁਣ ਇਹ ਲਾਗੂ ਕਰਨ ਲੱਗੇ, ਪੰਜਾਬ ਦੇ ਬਹਾਦਰ ਲੋਕਾਂ ਨੇ ਇਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਔਰ ਆਉਣ ਵਾਲੇ ਸਮੇਂ ਵਿੱਚ ਦੇਣਗੇ। ਤਾਂ ਸਾਡੀ ਜੰਗ ਇਹ ਓਨਾ ਚਿਰ ਜਾਰੀ ਰਹੂਗੀ, ਲੜਾਈ ਓਨਾ ਚਿਰ ਜਾਰੀ ਰਹੇਗੀ ਜਦੋਂ ਤੱਕ ਇਹ ਕਾਨੂੰਨ ਰੱਦ ਨਹੀਂ ਹੋ ਜਾਂਦਾ।